ਹੇ ਮਹਾਨ ਸੂਰਬੀਰ ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਸਾਡੀ ਕੋਟਿ ਕੋਟਿ ਪ੍ਰਣਾਮ ਹੈ। ਆਪ ਜੀ ਨੇ ਧਰਮ ਦੀ ਰੱਖਿਆ ਲਈ ਅਡੋਲ ਰਹਿ ਕੇ ਅੰਤਿਮ ਸਵਾਸਾਂ ਤੱਕ ਸੰਘਰਸ਼ ਕੀਤਾ ਤੇ ਆਪਣਾ ਸੀਸ ਤਲੀ ਤੇ ਰੱਖ ਕੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਕਰਮਾ ਕੀਤੀ। ਹੇ ਸੂਰਮਾ ਪਾਤਸ਼ਾਹ, ਅੱਜ ਜਦੋਂ ਮੈਂ ਆਪਣੇ ਘਰੋਂ ਕਾਰਜ ਲਈ ਨਿਕਲਣ ਲੱਗਾ ਹਾਂ, ਤਾਂ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਬਲ ਅਤੇ ਦ੍ਰਿੜਤਾ ਬਖਸ਼ੋ। ਕਿਰਪਾ ਕਰੋ ਕਿ ਮੇਰੇ ਅੰਦਰ ਆਪ ਜੀ ਵਰਗਾ ਧਰਮ ਦਾ ਬਲ ਅਤੇ ਨਿਸ਼ਚੇ ਦੀ ਦ੍ਰਿੜਤਾ ਹੋਵੇ। ਮੈਂ ਆਪਣੇ ਕੰਮ ਪ੍ਰਤੀ ਇਮਾਨਦਾਰ ਰਹਾਂ ਅਤੇ ਕਿਸੇ ਵੀ ਚੁਣੌਤੀ ਤੋਂ ਡਰਾਂ ਨਾ। ਸੁਰੱਖਿਆ ਦਾ ਹੱਥ ਸਾਰਾ ਦਿਨ ਆਪ ਜੀ ਦਾ ਅਸੀਸ ਭਰਿਆ ਹੱਥ ਮੇਰੇ ਸਿਰ ਉੱਤੇ ਬਣਿਆ ਰਹੇ। ਕਿਰਪਾ ਕਰੋ ਕਿ ਮੈਂ ਹਰ ਨਕਾਰਾਤਮਕਤਾ, ਹਰ ਬੁਰੀ ਨਜ਼ਰ ਅਤੇ ਹਰ ਵਿਘਨ ਤੋਂ ਸੁਰੱਖਿਅਤ ਰਹਾਂ। ਮੇਰਾ ਮਨ ਦਿਨ ਭਰ ਸਿਮਰਨ ਅਤੇ ਨਿਸ਼ਕਾਮ ਸੇਵਾ ਦੇ ਭਾਵ ਵਿੱਚ ਲੱਗਾ ਰਹੇ। ਮੈਂ ਕਿਸੇ ਦਾ ਬੁਰਾ ਨਾ ਸੋਚਾਂ ਅਤੇ ਮੇਰੇ ਰਾਹੀਂ ਹਮੇਸ਼ਾ ਭਲੇ ਦੇ ਕਾਰਜ ਹੋਣ। ਜਿਸ ਸ਼ੁਭ ਕਾਰਜ ਲਈ ਮੈਂ ਜਾ ਰਿਹਾ ਹਾਂ, ਉਸ ਵਿੱਚ ਆਪ ਜੀ ਦੀ ਮਿਹਰ ਸਦਕਾ ਸਫਲਤਾ ਪ੍ਰਾਪਤ ਕਰਾਂ। ਮੇਰੇ ਸਾਰੇ ਕੰਮ ਬਿਨਾਂ ਕਿਸੇ ਰੁਕਾਵਟ ਦੇ ਸਿਰੇ ਚੜ੍ਹਨ। ਹੇ ਮਹਾਨ ਯੋਧਾ, ਮੇਰੀ ਮੱਤ ਨੂੰ ਉੱਚੀ ਰੱਖਿਓ, ਮੇਰੇ ਕਦਮਾਂ ਨੂੰ ਧਰਮ ਤੋਂ ਡੋਲਣ ਨਾ ਦਿਓ। ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਿਓ ਅਤੇ ਸਦਾ ਆਪਣੀ ਮਿਹਰ ਦਾ ਹੱਥ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।